ਵੱਜੀਆਂ ਵਿਹੜੇ ਵਿੱਚ ਸ਼ਹਿਨਾਈਆਂ, ਸਖੀਆਂ ਡੋਲੀ ਪਾਵਣ ਆਈਆਂ। ਧੀਆਂ ਜੰਮਦੀਆਂ ਹੋਣ ਪਰਾਈਆਂ, ਵੇ ਨਾ ਰੋ ਬਾਬਲਾ, ਵੇ ਨਾ ਰੋ ਬਾਬਲਾ, ਵੇ ਨਾ ਰੋ ਬਾਬਲਾ, ਵੇ ਨਾ ਰੋ ਬਾਬਲਾ।
ਸ਼ਹਿਨਾਜ਼ ਨਾਂ ਦੀ ਲੜਕੀ, ਜਿਸ ਨੇ ਪ੍ਰਮਾਤਮਾ ਨੇ ਇਸ ਨੂੰ ਆਵਾਜ਼ ਬਹੁਤ ਪਿਆਰੀ ਦਿੱਤੀ ਆ, ਪਰ ਪ੍ਰਮਾਤਮਾ ਨੇ ਉਸ ਨੂੰ ਅੱਖਾਂ ਦੀ ਰੋਸ਼ਨੀ ਨਹੀਂ ਦਿੱਤੀ ਜਿਹੜੀ ਕਿ ਉਹ ਦੁਨੀਆ ਦੇਖ ਸਕੇ। ਇਹਦੀ ਰੱਬ ਨਾਲ ਵੀ ਨਾਰਾਜ਼ਗੀ ਹੁੰਦੀ ਇਸ ਚੀਜ਼ ਦੀ ਵੀ ਆਵਾਜ਼ ਤੇ ਬਹੁਤ ਸੋਹਣੀ ਦਿੱਤੀ ਆ, ਪਰ ਜਿਹੜੀ ਰੱਬ ਦੀ ਬਣਾਈ ਹੋਈ ਦੁਨੀਆ ਵਾ ਉਹ ਨਹੀਂ ਦੇਖ ਪਾਈ, ਅੱਖਾਂ ਦੀ ਰੋਸ਼ਨੀ ਨਹੀਂ ਦਿੱਤੀ। ਕਦੀ ਰੱਬ ਨਾਲ ਇਸ ਚੀਜ਼ ਦਾ ਗੁੱਸਾ ਗਿਲਾ ਹੁੰਦਾ ਜਾਂ ਨਾਰਾਜ਼ਗੀ ਹੁੰਦੀ ਰੱਬ ਨਾਲ ਕਦੀ ਇਸ ਚੀਜ਼ ਦੀ?
ਰੱਬ ਨਾਲ ਨਾਰਾਜ਼ਗੀ ਕੀ ਕਰਨੀ ਆ ਵੀ ਆਪਾਂ ਜਿੱਦਾਂ ਦੇ ਹੁਣ ਪ੍ਰਮਾਤਮਾ ਨੇ ਆਪਾਂ ਨੂੰ ਬਣਾ ਕੇ ਭੇਜ ਦਿਆ ਆ, ਜੋ ਹੁਣ ਜ਼ਿੰਦਗੀ 'ਚ ਬਣ ਕੇ ਰਹਿਣਾ ਆ ਉਹੀ ਹੋਣਾ ਆ। ਜਾਨੀਆਂ ਹਾਣੀਆਂ ਤੂੰ ਵੀ ਸਿੱਖ ਕਦੀ ਦੁੱਖ ਸੁੱਖ ਫੋਲਣਾ, ਤੇਰੇ ਬਿਨ ਤੇਰੇ ਬਿਨ ਨਹੀਂ ਲੱਗਦਾ ਦਿਲ ਮੇਰਾ ਢੋਲਣਾ, ਤੇਰੇ ਬਿਨ ਨਹੀਂ ਲੱਗਦਾ ਦਿਲ ਮੇਰਾ ਢੋਲਣਾ। ਮੇਰਾ ਡੈਡੀ ਕੱਲਾ ਕੱਲਾ ਕਮਾਉਣ ਵਾਲਾ ਹੈਗਾ ਆ, ਕੋਈ ਕਮਾਉਣ ਵਾਲਾ ਨਹੀਂ ਮੇਰੇ ਲਾਗੇ ਹੈਗਾ। ਮੈਂ ਅੱਜ ਹੁਣ ਮੈਂ ਸਿੰਗਰ ਬਣਾਂਗੀ, ਸਟਾਰ ਬਣਾਂਗੀ ਆ, ਹੁਣ ਮੈਂ ਹੀ ਆਪਣੇ ਪਿਓ ਦੀ ਬਾਂਹ ਫੜਾਂਗੀ, ਡੈਡੀ ਆਪਣੇ ਦੀ ਬਾਂਹ ਫੜਾਂਗੀ। ਮਤਲਬ ਮੈਨੂੰ ਉਹਨਾਂ ਦੀ ਯਾਦ ਵੀ ਬਹੁਤ ਜ਼ਿਆਦਾ ਆਉਂਦੀ ਆ, ਦਿਨ ਰਾਤ ਰੋਂਦੇ ਰਹੀਦਾ ਉਹਨੂੰ ਵੇਖ ਕੇ, ਗਾਣੇ ਸੁਣ ਕੇ ਸਿਰਫ ਮਾਂ ਦੇ ਲਾ ਲਾ ਕੇ ਸੁਣਦੇ ਰਹੀਦਾ। ਬੜੀ ਬਹੁਤ ਜ਼ਿਆਦਾ ਮੰਮੀ ਦੀ ਯਾਦ ਆਉਂਦੀ ਆ। ਦਿਲ ਭਰ ਜਾਂਦਾ ਜਦੋਂ ਬਚਪਨ ਵੀ, ਦਿਲ ਭਰ ਜਾਂਦਾ ਜਦੋਂ ਬਚਪਨ ਵੀ, ਆ ਜਾਂਦੀ ਯਾਦ ਕਹਾਣੀ ਮਾਂ, ਮਾਂ ਤੂੰ ਸੱਚਮੁੱਚ ਰਾਣੀ ਮਾਂ। ਵੀ ਅੱਜ ਕੱਲ੍ਹ ਦੀਆਂ ਮਾਵਾਂ ਹੀ ਸਨ, ਮਾਵਾਂ ਮਾਵਾਂ ਹੀ ਹੁੰਦੀਆਂ। ਕੋਈ ਚਾਚੀ ਤਾਈ ਮਾਮੀ ਕੋਈ ਵੀ ਨਹੀਂ ਬਣਦਾ ਅੱਜ ਕੱਲ੍ਹ, ਭੂਆ ਮਾਸੀਆਂ ਕੋਈ ਵੀ ਨਹੀਂ ਬਣਦੀਆਂ। ਜੋ ਆਪਣੀ ਮਾਂ ਨੇ ਬਣ ਜਾਣਾ, ਜੋ ਆਪਣੇ ਪਿਤਾ ਜੀ ਨੇ ਬਣ ਜਾਣਾ ਨਾ, ਅੱਜ ਕੱਲ੍ਹ ਕਿਸੇ ਨੇ ਕਿਸੇ ਦਾ ਕੁਛ ਨਹੀਂ, ਕੋਈ ਨਹੀਂ ਬਣਦਾ। ਮੈਂ ਵੀ ਇਸ ਤਰ੍ਹਾਂ ਵੱਡੇ ਵੱਡੇ ਸਟੇਟਾਂ 'ਤੇ ਗਾਵਾਂ, ਮੈਂ ਵੀ ਇਸ ਤਰ੍ਹਾਂ ਮੈਂ ਦੁਨੀਆ ਮੇਰੇ ਨਾਲ ਫੋਟੋਆਂ ਖਿਚਾਉਣ, ਕਿੱਦਾਂ ਵੱਡੇ ਵੱਡੇ ਨਾਮ ਸਿੰਗਰਾਂ ਦਾ ਨਾਮ ਰੋਸ਼ਨ ਹੁੰਦਾ, ਇਸ ਤਰ੍ਹਾਂ ਮੈਂ ਵੀ ਆਪਣੇ ਮਨ 'ਚ ਸੋਚਦੀ ਹਾਂ ਕਿ ਮੈਂ ਵੀ ਮੈਂ ਵੀ ਇੱਦਾਂ ਮੇਰਾ ਨਾਮ ਵੀ ਰੋਸ਼ਨ ਹੋ ਸਕੇ।
ਮੇਰੀ ਜ਼ਿੰਦਗੀ ਦੀਆਂ ਜੇਲਾਂ ਵਿੱਚ ਬਣ ਕੇ ਦਿਨ ਗਿਰ ਗਈ, ਕੀ ਕਰੀਏ? ਜੇ ਉਂਝ ਗਿਰਦੀ ਤਾਂ ਚੁੱਕ ਲੈਂਦੇ, ਨਜ਼ਰਾਂ ਤੋਂ ਗਿਰ ਗਈ, ਕੀ ਕਰੀਏ?
ਸ਼ਹਿਨਾਜ਼ ਦੀ ਸੁਪਨਾ ਸੀ ਮਾਂ ਦਾ ਵੀ ਇਸ ਨੂੰ ਇੱਕ ਵਧੀਆ ਗਾਇਕ ਬਣਦਾ, ਚੰਗਾ ਸਿੰਗਰ ਬਣਦਾ, ਪਰ ਸੁਪਨਾ ਜਿਹੜਾ ਹੁਣ ਤੁਸੀਂ ਪੂਰਾ ਕਰ ਸਕਦੇ ਹੋ। ਦਰਸ਼ਕੋ, ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ ਤਾਂ ਜੋ ਕਿ ਜਿਹੜਾ ਸੁਪਨਾ ਸੀ ਇਸ ਦੀ ਮਾਂ ਦਾ ਗਾਇਕ ਬਣਾਉਣ ਦਾ ਬੇਟੀ ਨੂੰ, ਉਹ ਸੁਪਨਾ ਜ਼ਰੂਰ ਪੂਰਾ ਹੋ ਸਕੇ। ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ ਤੁਹਾਡਾ ਦੋਸਤ ਹਰਜੀਤ ਸਿੰਘ ਗਰੇਵਾਲ ਤੇ ਤੁਸੀਂ ਦੇਖ ਰਹੇ ਹੋ Central Punjab TV. ਤਸਵੀਰਾਂ ਵਿਖਾਵਾਂਗੇ ਤੁਹਾਨੂੰ ਅੱਜ ਅੱਜ ਅੰਮ੍ਰਿਤਸਰ ਦੇ ਨੂਰੀ ਮਹੱਲੇ ਦੀਆਂ, ਜਿੱਥੋਂ ਦੀ ਕਿ ਸ਼ਹਿਨਾਜ਼ ਨਾਂ ਦੀ ਲੜਕੀ, ਜਿਸ ਨੇ ਪ੍ਰਮਾਤਮਾ ਨੇ ਇਸ ਨੂੰ ਆਵਾਜ਼ ਬਹੁਤ ਪਿਆਰੀ ਦਿੱਤੀ ਆ, ਪਰ ਪ੍ਰਮਾਤਮਾ ਨੇ ਉਸ ਨੂੰ ਅੱਖਾਂ ਦੀ ਰੋਸ਼ਨੀ ਨਹੀਂ ਦਿੱਤੀ ਜਿਹੜੀ ਕਿ ਉਹ ਦੁਨੀਆ ਦੇਖ ਸਕੇ। ਪਰ ਆਪਣੀ ਆਵਾਜ਼ ਦੇ ਨਾਲ ਕਾਫੀ ਜਿਹੜੇ ਦੂਰ ਦੂਰ ਤੱਕ ਚਰਚੇ ਨੇ ਸ਼ਹਿਨਾਜ਼ ਦੇ। ਸ਼ਹਿਨਾਜ਼ ਨਾਲ ਗੱਲਬਾਤ ਵੀ ਕਰਾਂਗੇ, ਜ਼ਿੰਦਗੀ ਬਾਰੇ ਸਵਾਲ ਜਵਾਬ ਵੀ ਕਰਾਂਗੇ, ਕਿਸ ਤਰ੍ਹਾਂ ਦੇ ਹਾਲਾਤਾਂ ਵਿੱਚੋਂ ਸ਼ਹਿਨਾਜ਼ ਗੁਜ਼ਰ ਰਹੀ ਹੈ। ਸ਼ਹਿਨਾਜ਼ ਸਾਡੇ ਨਾਲ ਆ। ਸ਼ਹਿਨਾਜ਼ ਜੀ, ਬਹੁਤ ਬਹੁਤ ਸਵਾਗਤ ਹੈ ਸਭ ਤੋਂ ਪਹਿਲਾਂ ਤੁਹਾਡਾ Central Punjab TV.
ਬਹੁਤ ਬਹੁਤ ਧੰਨਵਾਦ ਤੁਹਾਡਾ ਗਰੇਵਾਲ ਜੀ।
ਤੇ ਸ਼ਹਿਨਾਜ਼, ਮੈਨੂੰ ਦੱਸੋ ਵੀ ਤੁਹਾਡੀ ਕਹਿੰਦੇ ਆਵਾਜ਼ ਬਹੁਤ ਸੋਹਣੀ ਆ, ਪ੍ਰਮਾਤਮਾ ਨੇ ਤੁਹਾਨੂੰ ਇੱਕ ਗੋਡ ਗਿਫਟ ਦਿੱਤਾ ਮੈਂ ਕਹਿ ਸਕਦਾ, ਤੇ ਗੱਲਬਾਤ ਦਾ ਸਿਲਸਿਲਾ ਇਸੇ ਤਰ੍ਹਾਂ ਚੱਲਦਾ ਰਹੇਗਾ। ਉਹ ਤੋਂ ਪਹਿਲਾਂ ਦੋ ਲਾਈਨਾਂ ਜ਼ਰੂਰ ਸਾਂਝੀ ਕਰ ਦਿਓ ਆਪਣੀ ਮਿੱਠੀ ਆਵਾਜ਼ ਵਿੱਚ ਉਸ ਪਿਆਰੇ ਜਿਹੇ ਗੀਤ ਦੀਆਂ।
ਜ਼ਰੂਰ ਜੀ, ਜ਼ਰੂਰ। ਵੱਜੀਆਂ ਵਿਹੜੇ ਵਿੱਚ ਸ਼ਹਿਨਾਈਆਂ, ਸਖੀਆਂ ਡੋਲੀ ਪਾਵਣ ਆਈਆਂ, ਧੀਆਂ ਜੰਮਦੀਆਂ ਹੋਣ ਪਰਾਈਆਂ, ਵੇ ਨਾ ਰੋ ਬਾਬਲਾ, ਵੇ ਨਾ ਰੋ ਬਾਬਲਾ, ਵੇ ਨਾ ਰੋ ਬਾਬਲਾ, ਵੇ ਨਾ ਰੋ ਬਾਬਲਾ, ਵੇ ਨਾ ਰੋ ਬਾਬਲਾ। ਜਦੋਂ ਹੋ ਗਈ ਮੇਰੀ ਡੋਲੀ, ਮਾਏ ਅੱਖੀਆਂ ਤੋਂ ਓਹਲੇ, ਜਦੋਂ ਹੋ ਗਈ ਮੇਰੀ ਡੋਲੀ, ਮਾਏ ਅੱਖੀਆਂ ਤੋਂ ਓਹਲੇ, ਪਿੱਛੋਂ ਵੇਖ ਵੇਖ ਰੋਵੀਂ, ਪਿੱਛੋਂ ਵੇਖ ਵੇਖ ਰੋਵੀਂ, ਮੇਰੇ ਗੁੱਡੀਆਂ ਪਟੋਲੇ, ਪਿੱਛੋਂ ਵੇਖ ਵੇਖ ਰੋਵੀਂ, ਮੇਰੇ ਗੁੱਡੀਆਂ ਪਟੋਲੇ। ਜਦੋਂ ਹੋ ਗਈ ਮੇਰੀ ਡੋਲੀ, ਮਾਏ ਅੱਖੀਆਂ ਤੋਂ ਓਹਲੇ, ਪਿੱਛੋਂ ਵੇਖ ਵੇਖ ਰੋਵੀਂ, ਮੇਰੇ ਗੁੱਡੀਆਂ ਪਟੋਲੇ, ਪਿੱਛੋਂ ਵੇਖ ਵੇਖ ਰੋਵੀਂ, ਮੇਰੇ ਗੁੱਡੀਆਂ ਪਟੋਲੇ।
ਵਾਹ ਜੀ ਵਾਹ, ਬਹੁਤ ਪਿਆਰੀ ਆਵਾਜ਼ ਹੈ ਸ਼ਹਿਨਾਜ਼ ਦੀ। ਤੁਸੀਂ ਦੇਖਿਆ ਵੀ ਖੁਦ ਸਰਸਵਤੀ ਮਾਂ ਦੀ ਜ਼ਬਾਨ ਤੇ ਵਾਸ ਵੀ ਕਰਦੀ ਹੈ। ਤੇ ਸ਼ਹਿਨਾਜ਼, ਜ਼ਿੰਦਗੀ ਬਾਰੇ ਸਵਾਲ ਜਵਾਬ ਕਰਦੇ ਹਾਂ। ਤੁਹਾਡੀ ਅੱਖਾਂ ਦੀ ਰੋਸ਼ਨੀ ਆ, ਇਹ ਬਚਪਨ ਤੋਂ ਇਸ ਤੇ ਗਈ ਹੈ ਕਿ ਜਾਂ ਕਿਸੇ ਹਾਦਸੇ ਕਰਕੇ ਤੁਹਾਡੀ ਅੱਖਾਂ ਦੀ ਲਾਈਟ ਚਲ ਗਈ ਸੀ?
ਇਹ ਰੋਸ਼ਨੀ ਮੇਰੀ ਬਚਪਨ ਤੋਂ ਗਈ ਹੋਈ ਜੀ।
ਹੂੰ। ਤੇ ਮੈਨੂੰ ਇੱਥੋਂ ਵੀ ਡਾਕਟਰੀ ਇਲਾਜ ਕਿੰਨਾ ਕੁ ਕਰਾਇਆ ਤੁਹਾਡੇ ਮਾਂ-ਬਾਪ ਨੇ, ਕਿੱਥੇ ਕਿੱਥੇ ਜਾ ਕੇ ਡਾਕਟਰਾਂ ਖਵਾਇਆ, ਡਾਕਟਰ ਕੀ ਦੱਸਦੇ ਸੀ ਵੀ ਅੱਖਾਂ ਦੀ ਰੋਸ਼ਨੀ ਆ ਸਕਦੀ ਸ਼ਹਿਨਾਜ਼ ਦੀ ਕਿ ਨਹੀਂ ਆ ਸਕਦੀ ਸੀ?
ਡਾਕਟਰ ਦੇ ਮੰਮ- ਮੰਮੀ ਮੇਰੇ ਨੇ ਬਹੁਤ ਫਿਰੇ, ਮੇਰੇ ਡੈਡੀ ਨੇ, ਸਾਰੇ ਜਣੇ ਨੇ ਇਲਾਜ ਕਰਾਇਆ, ਬਹੁਤ ਬਹੁਤ ਜਗ੍ਹਾ ਇਲਾਜ ਕਰਾਇਆ, ਪਰ ਕਹਿੰਦੇ ਪਿੱਛੇ ਅੱਖਾਂ ਦੀ ਲਾਈਟ ਨਹੀਂ ਹੈਗੀ, ਰੋਸ਼ਨੀ ਨਹੀਂ ਹੈਗੀ ਆ।
ਹੂੰ।
ਮੈਂ ਆਪਣੇ ਮਨ 'ਚ ਇਹੀ ਰੱਖੀ ਆ ਕਿ ਵੀ ਚਲੋ ਮਹਾਰਾਜ ਨੇ ਜਦੋਂ ਲਾਈਟ ਨਹੀਂ ਦਿੱਤੀ ਹੈ, ਚਲੋ ਮਹਾਰਾਜ ਨੇ ਇੱਕ ਦੇ ਇੱਕ ਚੀਜ਼ ਦਿੱਤੀ ਹੁੰਦੀ ਆ, ਗੁਣ ਬਖਸ਼ਿਆ ਮਹਾਰਾਜ ਨੇ। ਮਹਾਰਾਣੀ ਗਲੇ ਵਿੱਚ ਸਰਸਵਤੀ ਵਸਦੀ ਹੈ ਮੇਰੇ।
ਤੇ ਸ਼ਹਿਨਾਜ਼, ਕਦੀ ਰੱਬ ਨਾਲ ਵੀ ਨਾਰਾਜ਼ਗੀ ਹੁੰਦੀ ਇਸ ਚੀਜ਼ ਦੀ ਵੀ ਆਵਾਜ਼ ਤੇ ਬਹੁਤ ਸੋਹਣੀ ਦਿੱਤੀ ਆ, ਪਰ ਜਿਹੜੀ ਰੱਬ ਦੀ ਬਣਾਈ ਹੋਈ ਦੁਨੀਆ ਵਾ ਉਹ ਨਹੀਂ ਦੇਖ ਪਾਈ, ਅੱਖਾਂ ਦੀ ਰੋਸ਼ਨੀ ਨਹੀਂ ਦਿੱਤੀ। ਕਦੀ ਰੱਬ ਨਾਲ ਇਸ ਚੀਜ਼ ਦਾ ਗੁੱਸਾ ਗਿਲਾ ਹੁੰਦਾ ਜਾਂ ਨ- ਜਾਂ ਨਾਰਾਜ਼ਗੀ ਹੁੰਦੀ ਰੱਬ ਨਾਲ ਕਦੀ ਇਸ ਚੀਜ਼ ਦੀ?
ਰੱਬ ਨਾਲ ਨਾਰਾਜ਼ਗੀ ਕੀ ਕਰਨੀ ਆ ਵੀ ਆਪਾਂ ਜਿੱਦਾਂ ਦੇ ਹੁਣ ਪਰਮਾਤਮਾ ਨੇ ਆਪਾਂ ਨੂੰ ਬਣਾ ਕੇ ਭੇਜ ਦਿਆ ਆ, ਜੋ ਹੁਣ ਜ਼ਿੰਦਗੀ 'ਚ ਬਣ ਕੇ ਰਹਿਣਾ ਆ ਉਹੀ ਹੋਣਾ ਆ। ਜਿੱਦਾਂ ਦੇ ਹੁਣ ਮਹਾਰਾਜ ਨੇ ਪਰਮਾਤਮਾ ਨੇ ਚੁਣ ਕੇ ਭਜਾਇਆ ਘਲਾਇਆ ਇਹ ਦੁਨੀਆ 'ਤੇ, ਵੇਖ ਲਓ ਹੁਣ ਤੁਸੀਂ ਵੇਖਦੇ ਆ ਭੈਣ ਦਾ ਕੀ ਹਾਲ ਹੁੰਦਾ, ਕੀ ਭੈਣ ਕਿੱਦਾਂ ਕਰਦੀ ਆ। ਫਿਰ ਵੀ ਆਪਣੀ ਜ਼ਿੰਦਗੀ ਵਿੱਚ ਆਪਣੀ ਜੀਂਦੀ ਆ, ਮੈਂ ਆਪਣੇ ਮਨ 'ਚ ਕੋਈ ਖੋਟ ਨਹੀਂ, ਕੋਈ ਦਿਲ 'ਚ ਮਨ ਕਹਿਰ ਨਹੀਂ ਲਿਆਉਂਦੀ, ਚਲੋ ਵਧੀਆ ਹੈ।
ਬਿਲਕੁਲ ਜੀ। ਤੁਸੀਂ ਦੇਖਿਆ ਵੀ ਸ਼ਹਿਨਾਜ਼ ਦੇ ਤੁਸੀਂ ਦੇਖਿਆ ਵੀ ਬਿਲਕੁਲ ਰੱਬ ਨਾਲ ਕੋਈ ਨਾਰਾਜ਼ਗੀ ਨਹੀਂ ਹੈ। ਸ਼ਹਿਨਾਜ਼ ਦਾ ਕਹਿਣਾ ਵੀ ਜਿਸ ਤਰ੍ਹਾਂ ਰੱਬ ਨੇ ਬਣਾ ਕੇ ਭੇਜਿਆ ਉਸੇ ਤਰ੍ਹਾਂ ਮਨਜ਼ੂਰ ਆ, ਕੋਈ ਰੱਬ ਨਾਲ ਗੁੱਸਾ ਗਿਲਾ ਨਹੀਂ ਆ। ਅਸੀਂ ਦੇਖਦੇ ਵੀ ਆਮ ਅਸੀਂ ਦੇਖਦੇ ਲੋਕ ਰੱਬ ਨਾਲ ਗੁੱਸਾ ਗਿਲਾ ਕਰਦੇ ਨੇ, ਰੱਬ ਨੂੰ ਸ਼ਿਕਾਇਤਾਂ ਕਰਦੇ ਨੇ ਵੀ ਰੱਬ ਸਾਨੂੰ ਤੂੰ ਆਹ ਨਹੀਂ ਦਿੱਤਾ ਜਾਂ ਸਾਨੂੰ ਤੂੰ ਆਹ ਸਾਡੇ ਸਰੀਰ ਚੋਂ ਖੋਹ ਲਿਆ ਜਾਂ ਸਾਡਾ ਸਰੀਰ ਇਸ ਤਰ੍ਹਾਂ ਦਾ ਬਣਾਇਆ। ਪਰ ਸ਼ਹਿਨਾਜ਼ ਦਾ ਕਹਿਣਾ ਵੀ ਜੋ ਰੱਬ ਨੇ ਬਣਾ ਕੇ ਭੇਜ ਦਿੱਤਾ ਉਸ ਨੂੰ ਮਨਜ਼ੂਰ ਆ, ਰੱਬ ਨਾਲ ਕੋਈ ਗੁੱਸਾ ਗਿਲਾ ਨਹੀਂ ਆ। ਜੇਕਰ ਰੱਬ ਨੇ ਉਸ ਨੂੰ ਅੱਖਾਂ ਦੀ ਰੋਸ਼ਨੀ ਨਹੀਂ ਦਿੱਤੀ, ਪਰ ਉਸ ਨੂੰ ਆਵਾਜ਼ ਬਹੁਤ ਪਿਆਰੀ ਦੇ ਦਿੱਤੀ ਆ। ਤੁਸੀਂ ਦੇਖਿਆ ਇਸ ਤਰ੍ਹਾਂ ਦੇ ਹਾਲਾਤ ਵੀ ਹੈਗੇ ਨੇ, ਸ਼ਹਿਨਾਜ਼ ਨੂੰ ਰੱਬ ਨਾਲ ਕੋਈ ਗੁੱਸਾ ਗਿਲਾ ਨਹੀਂ ਆ। ਤੇ ਸ਼ਹਿਨਾਜ਼ ਹੋਰ ਸਾਡੇ ਦਰਸ਼ਕਾਂ ਨੂੰ ਕਿਹੜਾ ਗੀਤ ਸੁਣਾਏਗੀ ਜਿਹੜਾ ਤੁਹਾਡਾ ਮਨਪਸੰਦ ਗੀਤ ਹੋਵੇ, ਜਿਹੜਾ ਤੁਸੀਂ ਹਰ ਵਕਤ ਰਿਆਜ਼ ਕਰਦੇ ਹੋ, ਸੁਣਦੇ ਹੋ?
ਜੀ ਜੀ ਜ਼ਰੂਰ। ਹੂੰ, ਜਾਨੀਆਂ ਢੋਲਣਾ ਜਾਨੀਆਂ ਹਾਣੀਆਂ, ਤੂੰ ਵੀ ਸਿੱਖ ਕਦੀ ਦੁੱਖ ਸੁੱਖ ਫੋਲਣਾ, ਤੇਰੇ ਬਿਨ ਤੇਰੇ ਬਿਨ ਨਹੀਂ ਲੱਗਦਾ ਦਿਲ ਮੇਰਾ ਢੋਲਣਾ, ਤੇਰੇ ਬਿਨ ਨਹੀਂ ਲੱਗਦਾ ਦਿਲ ਮੇਰਾ ਢੋਲਣਾ।
ਜਾਨੀਆਂ ਹਾਣੀਆਂ, ਤੂੰ ਵੀ ਸਿੱਖ ਕਦੇ ਦੁੱਖ ਸੁੱਖ ਫੋਲਣਾ, ਤੇਰੇ ਬਿਨ ਤੇਰੇ ਬਿਨ ਨਹੀਂ ਲੱਗਦਾ ਦਿਲ ਮੇਰਾ ਢੋਲਣਾ, ਤੇਰੇ ਬਿਨ ਨਹੀਂ ਲੱਗਦਾ ਦਿਲ ਮੇਰਾ ਢੋਲਣਾ।
ਵਾਹ ਜੀ ਵਾਹ, ਬਹੁਤ ਪਿਆਰੀ ਆਵਾਜ਼ ਸ਼ਹਿਨਾਜ਼। ਤੇ ਮੈਨੂੰ ਦੱਸੋ ਸ਼ਹਿਨਾਜ਼, ਤੁਹਾਡੇ ਪਰਿਵਾਰਕ ਮੈਂਬਰ ਬਾਰੇ ਜਾਣਨ ਦੀ ਕੋਸ਼ਿਸ਼ ਕਰਦੇ ਹਾਂ। ਤੁਹਾਡੇ ਪਰਿਵਾਰ ਵਿੱਚ ਕੌਣ ਕੌਣ ਆ, ਕਿੰਨੇ ਮੈਂਬਰ ਨੇ ਤੁਹਾਡੇ ਪਰਿਵਾਰ ਵਿੱਚ, ਤੁਹਾਡੇ ਪਿਤਾ ਜੀ ਕੀ ਕੰਮ ਕਰਦੇ ਨੇ, ਘਰ ਦਾ ਰੋਜੀ ਰੋਟੀ ਦਾ ਘਰ ਦਾ ਗੁਜ਼ਾਰਾ ਕਿਸ ਤਰ੍ਹਾਂ ਚੱਲਦਾ ਤੁਹਾਡੇ ਦਾ? ਹਾਂਜੀ।
ਘਰ ਵਿੱਚ ਅਸੀਂ ਚਾਰ ਮੈਂਬਰ ਹੈਗੇ ਹਾਂ।
ਹੂੰ
ਹੋਰ ਛੋਟੀ ਸਿਸਟਰ ਵਿਆਹੀ ਗਈ ਆ, ਭੈਣ ਮੇਰੀ ਵਿਆਹੀ ਗਈ ਆ, ਅਤੇ ਕਿ ਮਤਲਬ ਹੁਣ ਅਸੀਂ ਹੁਣ ਮੇਰੀ ਭਰਜਾਈ ਆਈ ਆ ਅਤੇ ਹੁਣ ਉਹ ਕਰਦੇ ਆ। ਇਕੱਲਾ ਮੇਰਾ ਡੈਡੀ ਇਕੱਲਾ ਇਕੱਲਾ ਕਮਾਉਣ ਵਾਲਾ ਹੈਗਾ ਆ, ਕੋਈ ਕਮਾਉਣ ਵਾਲਾ ਨਹੀਂ ਮੇਰੇ ਲਾਗੇ ਹੈਗਾ। ਮੈਂ ਅੱਜ ਹੁਣ ਮੈਂ ਸਿੰਗਰ ਬਣਾਂਗੀ, ਸਟਾਰ ਬਣਾਂਗੀ ਆ, ਹੁਣ ਮੈਂ ਹੀ ਆਪਣੇ ਪਿਓ ਦੀ ਬਾਂਹ ਫੜਾਂਗੀ, ਡੈਡੀ ਆਪਣੇ ਦੀ ਬਾਂਹ ਫੜਾਂਗੀ।
ਪਿਤਾ ਕੰਮ ਕੀ ਕਰਦੇ ਨੇ, ਕਿਸ ਤਰ੍ਹਾਂ ਗੁਜ਼ਾਰਾ ਹੁੰਦਾ?
ਕੰਮ ਇਸ ਤਰ੍ਹਾਂ ਹੀ ਗੁਜ਼ਾਰਾ ਗਈਆ ਗੁਈਆ ਕਰਦੇ, ਲੋਕਾਂ ਦੇ ਘਰਾਂ ਵਿੱਚ ਵਧਾਈਆਂ ਵਧੂਈਆਂ ਇਸ ਤਰ੍ਹਾਂ ਮੰਗਦੇ ਆ।
ਹੂੰ ਤੇ ਮੈਨੂੰ ਦੱਸੋ ਵੀ ਸ਼ਹਿਨਾਜ਼, ਅਹ, ਮਾਂ ਦੀ ਕਿੰਨੀ ਕੁ ਯਾਦ ਆਉਂਦੀ ਹੈ? ਅਸੀਂ ਦੇਖਿਆ ਪਰਿਵਾਰ ਦੇ ਸਾਰੇ ਮੈਂਬਰ ਨੇ, ਭੈਣਾਂ ਵੀ ਨੇ, ਭਰਾ ਵੀ ਨੇ, ਤੁਹਾਡੇ ਪਿਤਾ ਵੀ ਨੇ, ਪਰ ਅਸੀਂ ਦੇਖਿਆ ਤੁਹਾਡੀ ਮਾਂ ਨਹੀਂ ਵਿੱਚ ਹੈਗੀ। ਮਾਂ ਦੀ ਕਿੰਨੀ ਕੁ ਯਾਦ ਆਉਂਦੀ ਆ? ਅੱਜ ਜੇਕਰ ਮਾਂ ਹੁੰਦੀ ਤੇ ਕਿੰਨੀ ਖੁਸ਼ ਹੁੰਦੀ ਵੀ ਸ਼ਹਿਨਾਜ਼ ਦੀਆਂ ਜਿਹੜਾ ਸੁਪਨਾ ਸੀ ਦੇਖਿਆ ਗਾਇਕ ਬਣਦਾ, ਸਿੰਗਰ ਬਣਦਾ, ਲੱਗਦਾ ਪੂਰਾ ਹੋ ਰਿਹਾ, ਕਿਉਂਕਿ ਚੈਨਲਾਂ ਵਾਲੇ ਆ ਰਹੇ ਨੇ, ਇੰਟਰਵਿਊਆਂ ਕਰ ਰਹੇ ਨੇ ਤੇ ਅੱਜ ਸ਼ਹਿਨਾਜ਼ ਦੀ ਹਰ ਪਾਸੇ ਨੂਰੀ ਮੁਹੱਲੇ ਵਿੱਚ ਚਰਚਾ ਵਾ ਵੀ ਨੂਰੀ ਮੁਹੱਲੇ 'ਚ ਕੋਈ ਸ਼ਹਿਨਾਜ਼ ਨਾਂ ਦੀ ਲੜਕੀ ਹੈਗੀ ਆ, ਲੋਕ ਜਾਣਦੇ ਨੇ। ਕਿਸ ਤਰ੍ਹਾਂ ਦੇਖਦੇ ਹੋ ਇਸ ਚੀਜ਼ ਨੂੰ?
ਜੀ ਮੇਰੀ ਮੰਮੀ ਦਾ ਇਹੀ ਸੁਪਨਾ ਸੀ ਸ਼ਹਿਨਾਜ਼ ਸਿੰਗਰ ਬਣੇ, ਸਟਾਰ ਬਣੇ। ਹੁਣ ਉਹ ਇੰਨਾ ਆਪਣੇ ਦਿਲ 'ਚ ਰੱਖਿਆ ਸੀ, ਉਹਨੇ ਸੋਚਿਆ ਸੀ ਵੀ ਮਤਲਬ ਸ਼ਹਿਨਾਜ਼ ਇੱਦਾਂ ਗਾ ਸਕੇ ਵਧੀਆ ਵਧੀਆ ਵੀ, ਮਤਲਬ ਉਹ ਮੈਨੂੰ ਉਹਨਾਂ ਦੀ ਯਾਦ ਵੀ ਬਹੁਤ ਜ਼ਿਆਦਾ ਆਉਂਦੀ ਆ। ਦਿਨ ਰਾਤ ਰੋਂਦੇ ਰਹੀਦਾ ਉਹਨੂੰ ਵੇਖ ਕੇ, ਗਾਣੇ ਸੁਣ ਕੇ ਸਿਰਫ ਮਾਂ ਦੇ ਲਾ ਲਾ ਕੇ ਸੁਣਦੇ ਰਹੀਦਾ। ਬੜੀ ਬਹੁਤ ਜ਼ਿਆਦਾ ਮੰਮੀ ਦੀ ਯਾਦ ਆਉਂਦੀ ਆ। ਜਦੋਂ ਮੰਮੀ ਦੀਆਂ ਗੱਲਾਂ ਬਾਤਾਂ ਵੀ ਮੈਨੂੰ ਯਾਦ ਆਉਂਦੀਆਂ ਆ, ਮੈਨੂੰ ਮੰਮੀ ਕਹਿੰਦੀ ਰਹੀ ਸੀ ਆਹ ਕਰ ਲਾ, ਆਹ ਕਰ ਲਾ। ਜੋ ਵੀ ਮੰਮੀ ਹੈਗੀ ਦੁਨੀਆ 'ਚੋਂ ਚਲੀ ਗਈ। ਅੱਜ ਕੱਲ੍ਹ ਮਾਂ ਦਾ ਮਾਂ ਦਾ ਪਿਆਰ, ਅੱਜ ਕੱਲ੍ਹ ਦਾ ਮਾਂ ਦਾ ਪਿਆਰ ਹੀ ਆ।
ਤੇ ਸ਼ਹਿਨਾਜ਼, ਕਿਸ ਤਰ੍ਹਾਂ ਦੇਖਦੇ ਹੋ ਜਿਹੜੇ ਲੋਕ ਮਾਂ ਨੂੰ ਪਿਆਰ ਕਰਦੇ ਨੇ ਤੇ ਉਸ ਮਾਂ ਦੇ ਵਾਸਤੇ ਦੋ ਲਾਈਨਾਂ ਜ਼ਰੂਰ ਸਾਂਝੀ ਕਰਦੇ ਹੋ, ਕਿਉਂਕਿ ਤੁਹਾਡੀ ਵੀ ਮਾਂ ਇਸ ਦੁਨੀਆ 'ਤੇ ਨਹੀਂ ਹੈਗੀ, ਤੇ ਜਿਹੜੇ ਲੋਕ ਮਾਂ ਨੂੰ ਪਿਆਰ ਕਰਦੇ ਨੇ ਉਹਨਾਂ ਵਾਸਤੇ ਦੋ ਲਫ਼ਜ਼ ਜ਼ਰੂਰ ਸਾਂਝੀ ਕਰਦੇ ਹੋ ਮਾਂ ਦੀਆਂ।
ਮਾਂ ਤੂੰ ਸੱਚ ਮੁੱਚ ਰਾਣੀ ਮਾਂ, ਮਾਂ ਤੂੰ ਸੱਚ ਮੁੱਚ ਰਾਣੀ ਮਾਂ, ਦਿਲ ਭਰ ਜਾਂਦਾ ਜਦੋਂ ਬਚਪਨ ਵੀ, ਦਿਲ ਭਰ ਜਾਂਦਾ ਜਦੋਂ ਬਚਪਨ ਵੀ, ਆ ਜਾਂਦੀ ਯਾਦ ਕਹਾਣੀ ਮਾਂ।
ਮਾਂ ਤੂੰ ਸੱਚਮੁੱਚ ਰਾਣੀ ਮਾਂ, ਮਾਂ ਤੂੰ ਸੱਚਮੁੱਚ ਰਾਣੀ ਮਾਂ।
ਸ਼ਹਿਨਾਜ਼, ਮਾਂ ਦਾ ਕਿੰਨੀ ਕੁ ਯਾਦ ਆਉਂਦੀ ਹੈ? ਮੈਂ ਜਿਵੇਂ ਗੱਲ ਕੀਤੀ ਆ ਵੀ ਮਾਂ ਦਾ ਲੋਕੀ ਜਿੰਦੇ ਜੀ ਮਾਂ ਦੀ ਕਦਰ ਨਹੀਂ ਕਰਦੇ, ਖਾਸ ਕਰਕੇ ਜਿਹੜੇ ਲੋਕ, ਤੇ ਜਦੋਂ ਮਾਂ ਚਲੀ ਜਾਂਦੀ ਹੈ ਫਿਰ ਉਹਨਾਂ ਅੱਖਾਂ 'ਚ ਉਹਦੀਆਂ ਫੋਟੋਆਂ ਫੜ ਫੜ ਰੋਂਦੇ ਨੇ। ਅਜਿਹੇ ਲੋਕਾਂ ਨੂੰ ਕੀ ਕਹਿਣਾ ਚਾਹੋਗੇ?
ਇਹੋ ਜਿਹੇ ਲੋਕਾਂ ਨੂੰ ਇਹੀ ਕਹਿਣਾ ਚਾਹੁੰਦੀ ਹਾਂ ਵੀ ਅੱਜ ਕੱਲ੍ਹ ਦੀਆਂ ਮਾਵਾਂ ਹੀ ਸਨ, ਮਾਵਾਂ ਮਾਵਾਂ ਹੀ ਹੁੰਦੀਆਂ। ਕੋਈ ਚਾਚੀ ਤਾਈ ਮਾਮੀ ਕੋਈ ਵੀ ਨਹੀਂ ਬਣਦਾ ਅੱਜ ਕੱਲ੍ਹ, ਭੂਆ ਮਾਸੀਆਂ ਕੋਈ ਵੀ ਨਹੀਂ ਬਣਦੀਆਂ। ਜੋ ਆਪਣੀ ਮਾਂ ਨੇ ਬਣ ਜਾਣਾ, ਜੋ ਆਪਣੇ ਪਿਤਾ ਜੀ ਨੇ ਬਣ ਜਾਣਾ ਨਾ, ਅੱਜ ਕੱਲ੍ਹ ਕਿਸੇ ਨੇ ਕਿਸੇ ਦਾ ਕੁਛ ਨਹੀਂ, ਕੋਈ ਨਹੀਂ ਬਣਦਾ।
ਤੇ ਸ਼ਹਿਨਾਜ਼, ਮੈਨੂੰ ਦੱਸੋ ਵੀ ਘਰ ਦੇ ਹਾਲਾਤ ਕਿਉਂ ਨਹੀਂ ਸੁਧਰੇ? ਅਸੀਂ ਦੇਖਿਆ ਇੰਨੀ ਵਧੀਆ ਆਵਾਜ਼ ਦਾ ਤੁਸੀਂ ਮਾਲਕ ਜੇ, ਪਰਮਾਤਮਾ ਨੇ ਬਹੁਤ ਸੋਹਣੀ ਤੁਹਾਨੂੰ ਆਵਾਜ਼ ਦਿੱਤੀ ਆ, ਪਰ ਅੱਜ ਵੀ ਘਰ 'ਚ ਗਰੀਬੀ ਆ, ਅੱਜ ਵੀ ਘਰ 'ਚ ਹਾਲਾਤ ਮਾੜੇ ਨੇ, ਅੱਜ ਵੀ ਤੁਹਾਡੇ ਪਿਤਾ ਘਰ ਘਰ ਜਾ ਕੇ ਗਜਾ ਕਰਦੇ ਨੇ, ਵਧਾਈਆਂ ਮੰਗਦੇ ਨੇ, ਫਿਰ ਜਾ ਕੇ ਘਰ ਦੀ ਰੋਟੀ ਪਾਣੀ ਚੱਲਦਾ ਵਾ। ਕਿਉਂ ਨਹੀਂ ਘਰ ਦੇ ਹਾਲਾਤ ਬਦਲੇ ਅੱਜ ਤੱਕ?
ਘਰ ਦੇ ਹਾਲਾਤ ਤੁਸੀਂ ਵੀ ਵੇਖਦੇ ਹੋ, ਵੇਖ ਲਓ ਕਿਹੋ ਜਿਹੇ ਹਾਲਾਤ ਚੱਲ ਰਹੇ ਆ ਅੱਜ ਕੱਲ੍ਹ। ਜਿੰਨਾ ਕੁ ਮਾਇਆ ਏ ਉਹੀ ਕਰਦੇ ਆ, ਉਹੀ ਅੱਜ ਕੱਲ੍ਹ ਆਪਣਾ ਡਿਕਸਾਂ ਡੁਕਸਾਂ ਕੱਢਦੇ ਆ। ਮੈਂ ਵੀ ਮੇਰੇ ਦਿਲ 'ਚ ਵੀ ਬੜੀ ਖਵਾਇਸ਼ ਹੈਗੀ ਆ, ਅੱਜ ਕੱਲ੍ਹ ਮੇਰੇ ਕੋਲ ਵੀ ਇਸ ਤਰ੍ਹਾਂ ਹੋਵਾਂ, ਇਸ ਤਰ੍ਹਾਂ ਮੇਰੇ ਕੋਲ ਮਾਇਆ ਹੋਵੇ, ਮੇਰੇ ਕੋਲ ਅੱਜ ਕੱਲ੍ਹ ਰੁਪਈਆ ਹੋਵੇ, ਮੈਂ ਵੀ ਇਸ ਤਰ੍ਹਾਂ ਕਰਾਂ ਕਮਾਈ, ਮਤਲਬ ਇਸ ਤਰ੍ਹਾਂ ਮੇਰੀ ਕੋਈ ਮਦਦ ਕਰ ਸਕੇ ਕਿ ਮੈਂ ਵੀ ਗਾ ਸਕਾਂ, ਮੈਂ ਵੀ ਗਾਣੇ ਗੂਣੇ ਇਸ ਤਰ੍ਹਾਂ ਕਰ ਜਿੱਦਾਂ ਸਿੰਗਰ ਗਾਉਂਦੇ ਆ, ਜਿੱਦਾਂ ਮਾਸ਼ਾ ਅਲੀ ਹੋਰੀ ਆਪਣੇ ਗਾਣੇ ਕੱਢਦੇ ਆ, ਕਬੀਰ ਰਾਣਾ ਕੱਢਦੇ ਆ, ਫਿਰੋਜ਼ ਖਾਨ ਹੋਰੀ ਗਾਉਂਦੇ ਆ, ਸਾਰੇ ਗਾਉਂਦੇ, ਜਿੰਨੇ ਵਰਲਡ ਵਰਲਡ ਦੇ ਸਿੰਗਰ ਹੈਗੇ ਆ ਨਾ ਸਾਰੇ, ਜੀ ਖਾਨ ਹੋਰੀ, ਖਾਨ ਸਾਹਿਬ ਹੋਰੀ, ਜਿੰਨੇ ਵੀ ਗਾਉਂਦੇ, ਮੈਂ ਮੈਂ ਵੀ ਇਸ ਤਰ੍ਹਾਂ ਗਾ ਸਕਾਂ, ਜਿੰਨਾ ਜਿੱਦਾਂ ਉਹਨਾਂ ਨੂੰ ਮੈਂ ਸੁਣਦੀ ਉੱਦਾਂ ਮੈਨੂੰ ਵੀ ਕੋਈ ਸੁਣ ਸਕੇ।
ਸ਼ਹਿਨਾਜ਼, ਕਿਸ ਤਰ੍ਹਾਂ ਦੇਖਦੇ ਹੋ? ਅਸੀਂ ਦੇਖਿਆ ਵੀ ਜ਼ਿਆਦਾਤਰ ਜਿਨ੍ਹਾਂ ਲੋਕਾਂ ਦੀ ਆਵਾਜ਼ ਵੀ ਚੰਗੀ ਨਹੀਂ ਹੁੰਦੀ ਤੇ ਉਹ ਅੱਜ ਸੁਪਰ ਹਿੱਟ ਬਣ ਜਾਂਦੇ ਨੇ, ਲੋਕ ਉਹਨਾਂ ਨੂੰ ਵੀਡੀਓ ਬਹੁਤ ਸ਼ੇਅਰ ਕਰਦੇ ਨੇ, ਪਰ ਤੁਹਾਡੀ ਆਵਾਜ਼ ਇੰਨੀ ਸੋਹਣੀ ਆ, ਤੁਹਾਡੀ ਵਧੀਆ ਆਵਾਜ਼ ਦੇ ਮਾਲਕ ਜੇ, ਪਰ ਅੱਜ ਤੱਕ ਤੁਹਾਡਾ ਸਾਥ ਨਹੀਂ ਦਿੱਤਾ ਕਿਸੇ ਨੇ ਅੱਜ ਤੱਕ। ਅੱਜ ਵੀ ਤੁਸੀਂ ਮਾੜੇ ਹਾਲਾਤਾਂ ਵਿੱਚ ਜੇ। ਕਦੀ ਰੱਬ ਨਾਲ ਗੁੱਸਾ ਗਿਲਾ ਜਾਂ ਨਾਰਾਜ਼ਗੀ ਹੁੰਦੀ ਇਸ ਚੀਜ਼ ਨੂੰ ਲੈ ਕੇ?
ਨਾਰਾਜ਼ਗੀ ਤੇ ਹੁੰਦੀ ਆ। ਮੰਮੀ ਮੈਂ ਮੰਮੀ ਆਖਦੀ, ਮੰਮੀ ਨੂੰ ਬੜੀ ਖਵਾਇਸ਼ ਹੈਗੀ ਮੈਂ ਵੀ ਇਸ ਤਰ੍ਹਾਂ ਵੱਡੇ ਵੱਡੇ ਸਟੇਟਾਂ 'ਤੇ ਗਾਵਾਂ, ਮੈਂ ਵੀ ਇਸ ਤਰ੍ਹਾਂ ਮੇਰੀ ਦੁਨੀਆ ਮੇਰੇ ਨਾਲ ਫੋਟੋਆਂ ਖਿਚਾਉਣ ਵੀ ਸ਼ਹਿਨਾਜ਼ ਸਿੰਗਰ ਦੁਨੀਆ 'ਚ ਹੈਗੀ ਸੋਹਣੀ, ਮਤਲਬ ਇਸ ਤਰ੍ਹਾਂ ਮੈਂ ਵੀ ਗਾ ਸਕਾਂ, ਜਿੱਦਾਂ ਵੱਡੇ ਵੱਡੇ ਨਾਮ ਸਿੰਗਰਾਂ ਦਾ ਨਾਮ ਰੋਸ਼ਨ ਹੁੰਦਾ, ਇਸ ਤਰ੍ਹਾਂ ਮੈਂ ਵੀ ਆਪਣੇ ਮਨ 'ਚ ਸੋਚਦੀ ਹਾਂ ਕਿ ਮੈਂ ਵੀ ਮੈਂ ਵੀ ਇੱਦਾਂ ਮੇਰਾ ਨਾਮ ਵੀ ਰੋਸ਼ਨ ਹੋ ਸਕੇ।
ਤੇ ਸ਼ਹਿਨਾਜ਼ ਵੀ ਦੱਸੋ ਵੀ ਹਰ ਇੱਕ ਦਾ ਕੋਈ ਉਸਤਾਦ ਹੁੰਦਾ ਵਾ, ਤੁਹਾਡਾ ਕੋਈ ਉਸਤਾਦ ਹੋਊਗਾ ਗਾਇਕੀ ਵਿੱਚ, ਕੌਣ ਨੇ ਤੁਹਾਡੇ ਉਸਤਾਦ ਤੇ ਫਿਰ ਉਹਦਾ ਰਿਆਜ਼ ਕਿੰਨਾ ਕਰ ਲੈਂਦੇ ਹੋ? ਕਿਸ ਤਰ੍ਹਾਂ ਗਾਣੇ ਨੂੰ ਰਿਆ- ਯਾਦ ਕਰ ਲੈਂਦੇ ਹੋ, ਕਿਸ ਤਰ੍ਹਾਂ ਰਿਆਜ਼ ਕਰਦੇ ਹੋ? ਦਰਸ਼ਕਾਂ ਨੂੰ ਸਾਂਝਾ ਕਰਦੇ ਹੋ ਥੋੜ੍ਹੀ ਗੱਲਾਂ।
ਮੇਰੇ ਗੁਰੂ ਜੀ ਦੀਪਨ ਰਾਜ ਜੀ ਹੈਗੇ ਆ, ਉਹ ਬੜੀ ਮਿਹਨਤ ਕਰਾਉਂਦੇ ਆ, ਬੜੇ ਰਿਆਜ਼ ਕਰਾਉਂਦੇ ਆ ਮੇਰੇ। ਹੋਰ ਮੈਂ ਇਹੀ ਕਹਿ ਸੋਚਦੀ ਹਾਂ ਕਿ ਮੈਂ ਗਾਉਣਾ ਗਾਉਣਾ ਚਾਹੁੰਦੀ ਹਾਂ। ਮੈਨੂੰ ਸਿੰਗ ਮੈਨੂੰ ਸਿੰਗਰ ਬਣਨਾ ਬੜਾ ਖਵਾਇਸ਼ ਹੈਗਾ। ਮੇਰਾ ਸਿੰਗਰ ਬੜਾ ਸੁਪਨਾ ਉੱਚਾ ਆ ਕਿ ਮੈਂ ਸਿੰਗਰ ਬਣਨਾ। ਕਈ ਕਈ ਇੱਥੋਂ ਮੈਨੂੰ ਲੋਕ ਕਹਿੰਦੇ ਵੀ ਇਹ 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 ਝੂਠੀਆਂ ਇੰਟਰਵਿਊ ਦੇ ਦਿੰਦੀ ਆ, ਇਹ ਇਹਨੇ ਕਿਤੇ ਸਿੰਗਰ ਬਣਨਾ ਆ, ਇਵੇਂ ਇਹਨੇ ਕਿੱਥੇ ਬਣਨਾ, ਇਹ ਕਿਤੇ ਗਾਂਹ ਜਾ ਸਕਦੀ ਆ। ਇੱਦਾਂ ਮੈਨੂੰ ਲੋਕ ਬੜੀਆਂ ਜੁਗਤਾਂ ਟਿੱਚਰਾਂ ਕਰਦੇ ਆ। ਮੈਂ ਆਪਣੇ ਮਨ 'ਚ ਸੋਚਦੀ ਨਾ, ਆਪਣੇ ਦਿਲ 'ਚ ਕਹਿੰਦੀ ਕੋਈ ਗੱਲ ਨਹੀਂ ਵੀ ਮਹਾਰਾਜ ਨੇ ਮੇਰੀ ਵੀ ਬਾਂਹ ਫੜਨੀ ਹੋਵੇ ਨਾ, ਉਦੋਂ ਪਤਾ ਵੀ ਨਹੀਂ ਲੱਗਣਾ ਮੈਂ ਕਿਹੜੀਆਂ ਬੁਲੰਦੀਆਂ ਉੱਚੀਆਂ ਹੀ ਪਹੁੰਚ ਸਕੀ।
ਬਿਲਕੁਲ, ਤੁਸੀਂ ਦੇਖਿਆ ਵੀ ਕਿਸ ਤਰ੍ਹਾਂ ਸ਼ਹਿਨਾਜ਼ ਦਾ ਕਹਿਣਾ ਵੀ ਲੋਕ ਉਸ ਨੂੰ ਮਜ਼ਾਕ ਵੀ ਕਰਦੇ ਨੇ, ਕੋਈ ਇਸ ਨੂੰ ਅ, ਲੋਕ ਟੀਚਰਾਂ ਵੀ ਕਰਦੇ ਨੇ ਵੀ ਸ਼ਹਿਨਾਜ਼ ਨੇ ਕਾਹਦੀ ਸਿੰਗਰ ਬਣਨਾ। ਪਰ ਅਸੀਂ ਉਹਨਾਂ ਲੋਕਾਂ ਨੂੰ ਜ਼ਰੂਰ ਜਵਾਬ ਦੇ ਦਈਏ ਵੀ ਸ਼ਹਿਨਾਜ਼ ਦੇ ਵਿੱਚ ਕੋਈ ਟੈਲੈਂਟ ਹੈਗਾ ਜਾਂ ਉਸਦੀ ਆਵਾਜ਼ ਚੰਗੀ ਆ, ਫਿਰ ਹੀ ਆ ਕੇ ਅਸੀਂ ਇੰਟਰਵਿਊ ਕਰਦੇ ਹਾਂ। ਖਾਸ ਕਰਕੇ ਉਹਨਾਂ ਲੋਕਾਂ ਨੂੰ ਜ਼ਰੂਰ ਜਵਾਬ ਦੇਵਾਂਗੇ, ਕਿਉਂਕਿ ਪਰਮਾਤਮਾ ਦਾ ਪਤਾ ਨਹੀਂ ਆ ਪਰਮਾਤਮਾ ਕਿਹੜੀ ਰਜ਼ਾ ਵਿੱਚ ਰਾਜੀ ਆ। ਪਤਾ ਨਹੀਂ ਪਰਮਾਤਮਾ ਨੇ ਕਿਹੜੇ ਇੱਕ ਫਰਿਸ਼ਤਾ ਭੇਜਣਾ ਜਾਂ ਕਿਹੜੇ ਹੱਥ ਪਰਮਾਤਮਾ ਨੇ ਅਜਿਹੀ ਕਿਰਪਾ ਕਰ ਦੇਣੀ ਆ ਵੀ ਸ਼ਹਿਨਾਜ਼ ਨੇ ਵਧੀਆ ਗਾਇਕ ਬਣ ਜਾਣਾ, ਵਧੀਆ ਸਿੰਗਰ ਬਣ ਜਾਣਾ। ਜਿਹੜੇ ਅੱਜ ਮਾੜੇ ਹਾਲਾਤਾਂ ਵਿੱਚੋਂ ਆ, ਉਹ ਚੰਗੇ ਹਾਲਾਤ ਆਏ ਨੇ। ਇਸ ਕਰਕੇ ਸਾਡਾ ਉਹਨਾਂ ਲੋਕਾਂ ਨੂੰ ਜਵਾਬ ਆ ਵੀ ਯਾਰ, ਕਦੇ ਵੀ ਕਿਸੇ ਨੂੰ ਮਜ਼ਾਕ ਨਾ ਕਰਿਆ ਕਰੋ। ਪਤਾ ਨਹੀਂ ਰੱਬ ਦਿਨ ਬਦਲਣ ਲੱਗਿਆ ਮਿੰਟ ਨਹੀਂ ਲਾਉਂਦਾ। ਅੱਜ ਤੁਸੀਂ ਸ਼ਹਿਨਾਜ਼ ਦੇਖ ਸਕਦੇ ਹੋ ਮਾੜੇ ਹਾਲਾਤਾਂ ਵਿੱਚ ਆ, ਪਤਾ ਨਹੀਂ ਸ਼ਹਿਨਾਜ਼ ਬਾਅਦ ਕਿਸੇ ਚੰਗੇ ਹਾਲਾਤਾਂ ਵਿੱਚ ਆ ਜਾਏ। ਇਸ ਕਰਕੇ ਕਦੇ ਵੀ ਕਿਸੇ ਨੂੰ ਮਜ਼ਾਕ ਨਾ ਕਰਿਆ ਕਰੋ, ਕਿਉਂਕਿ ਰੱਬ ਦਾ ਰੰਗ ਆ, ਰੱਬ ਦਿਨ ਬਦਲਣ ਲੱਗ ਗਿਆ ਦੇਰ ਨਹੀਂ ਲਾਉਂਦਾ। ਤੇ ਸ਼ਹਿਨਾਜ਼, ਹੋਰ ਕਿਹੜਾ ਗੀਤ ਸੁਣਾਂਗੇ ਜਾਂਦੇ ਜਾਂਦੇ ਸਾਡੇ ਦਰਸ਼ਕਾਂ ਨੂੰ, ਜਿਹੜਾ ਤੁਸੀਂ ਰਿਆਜ਼ ਕਰਦੇ ਹੋਗੇ, ਦੋ ਲਾਈਨਾਂ ਨੂੰ ਸਾਂਝੀ ਕਰਦੇ?
ਜ਼ਰੂਰ ਜੀ ਜੀ ਜੀ।
ਹਾਂਜੀ।
ਜਾ ਅੱਗੋਂ ਗਾਲੇ ਹੋ ਜਾਨੀ, ਨਾਲੇ ਜਸ਼ਨ ਮਨਾ ਲੈ ਗੈਰਾਂ ਦੇ ਨਾਲ। ਮੈਂ ਕਿਵੇਂ ਸਜਾਵਾਂ ਦਿਲ ਅੜੀਏ, ਜੋ ਲੱਤੜ ਗਈ ਵਿੱਚ ਪੈਰਾਂ ਦੇ। ਮੇਰੀ ਜ਼ਿੰਦਗੀ ਦੀਆਂ ਜੇਲਾਂ ਵਿੱਚ ਬਣ ਕੇ ਦਿਨ ਘਿਰ ਗਈ, ਕੀ ਕਰੀਏ? ਜੇ ਉਂਝ ਗਿਰਦੀ ਤਾਂ ਚੁੱਕ ਲੈਂਦੇ, ਨਜ਼ਰਾਂ ਤੋਂ ਘਿਰ ਗਈ, ਕੀ ਕਰੀਏ? ਜੇ ਉਂਝ ਗਿਰਦੀ ਤਾਂ ਚੁੱਕ ਲੈਂਦੇ, ਨਜ਼ਰਾਂ ਤੋਂ ਘਿਰ ਗਈ, ਕੀ ਕਰੀਏ? ਮੇਰੀ ਜ਼ਿੰਦਗੀ ਦੀਆਂ ਜੇਲਾਂ ਵਿੱਚ ਬਣ ਕੇ ਗਿਣ ਗਿਰ ਗਈ, ਕੀ ਕਰੀਏ?
ਜੇ ਉਂਝ ਗਿਰਦੀ ਤਾਂ ਚੁੱਕ ਲੈਂਦੇ, ਨਜ਼ਰਾਂ ਤੋਂ ਗਿਰ ਗਈ ਕੀ ਕਰੀਏ, ਨਜ਼ਰਾਂ ਤੋਂ ਗਿਰ ਗਈ ਕੀ ਕਰੀਏ।
ਤੇ ਸ਼ਹਿਨਾਜ਼, ਮੈਨੂੰ ਦੱਸੋ ਵੀ ਅ, ਪਰਮਾਤਮਾ ਤੇ ਕਿੰਨਾ ਕੁ ਵਿਸ਼ਵਾਸ ਕਰਦੇ ਹੋ, ਰੱਬ ਤੇ ਕਿੰਨਾ ਕੁ ਵਿਸ਼ਵਾਸ ਕਰਦੇ ਹੋ? ਦਰਸ਼ਕਾਂ ਨੂੰ ਇਸ ਗੱਲ ਸਾਂਝੀ ਕਰਦੇ ਹੋ। ਅ, ਜਿਹੜੇ ਲੋਕ ਹਮੇਸ਼ਾ ਰੱਬ ਨਾਲ ਨਾਰਾਜ਼ਗੀ ਰਹਿੰਦੇ ਨੇ ਜਾਂ ਰੱਬ ਨਾਲ ਹਮੇਸ਼ਾ ਗੁੱਸਾ ਗਿਲਾ ਸ਼ਿਕਵਾ ਕਰਦੇ ਨੇ, ਰੱਬ ਨਾਲ ਸ਼ਿਕਾਇਤਾਂ ਕਰਦੇ ਨੇ ਵੀ ਰੱਬ ਮੈਨੂੰ ਤੂੰ ਸਾਨੂੰ ਆਹ ਨਹੀਂ ਦਿੱਤਾ, ਸਾਨੂੰ ਆਹ ਨਹੀਂ, ਰੱਬ ਕੋਲ ਮੰਗਦੇ ਵੀ ਰਹਿੰਦੇ ਨੇ। ਉਹ ਕਹਿੰਦੇ ਹੁੰਦੇ ਬੰਦੇ ਦਾ ਜਿਵੇਂ ਢਿੱਡ ਨਹੀਂ ਭਰਦਾ, ਇੱਕ ਚੀਜ਼ ਹੁੰਦੀ ਤੇ ਹੋਰ ਚੀਜ਼ਾਂ ਮੰਗਦੇ ਨੇ। ਕਦੀ ਇਸ ਚੀਜ਼ ਤੁਹਾਨੂੰ ਹੋਇਆ ਤੁਹਾਡੇ ਨਾਲ ਕਦੀ?
ਮੈਂ ਪਰਮਾਤਮਾ ਨੂੰ ਇਹੀ ਕਹਿਣਾ ਚਾਹੁੰਦੀ ਹਾਂ, ਮੈਂ ਦਰਸ਼ਕਾਂ ਨੂੰ ਇਹੋ ਕਹਿਣਾ ਚਾਹੁੰਦੀ ਹਾਂ ਕਿ ਮੇਰੀ ਮੈਂ ਹੀ ਮੈਂ ਵੱਡੀ ਸਟਾਰ ਬਣਨਾ ਚਾਹੁੰਦੀ, ਸਿੰਗਰ ਬਣਨਾ ਚਾਹੁੰਦੀ ਹਾਂ। ਮੇਰਾ ਸੁਪਨਾ ਹੈ, ਮੇਰਾ ਸੁਪਨਾ ਸੱਚ ਕਰ ਦਿਓ। ਮੈਂ ਇਹੀ ਕਹਿਣਾ ਚਾਹੁੰਦੀ ਹਾਂ ਕਿ ਮੇਰੀ ਵੱਧ ਤੋਂ ਵੱਧ ਸਪੋਰਟ ਕਰਨ, ਮੈਨੂੰ ਵੱਧ ਤੋਂ ਵੱਧ ਵੋਟ ਕਰਨ। ਮੇਰੀ ਇਹੀ ਸੁਪਨਾ ਹੈ, ਮੈਂ ਸਿੰਗਰ ਬਣਨਾ ਚਾਹੁੰਦੀ ਹਾਂ, ਸਟਾਰ ਬਣਨਾ ਚਾਹੁੰਦੀ ਹਾਂ ਇਸ ਟਾਈਮ ਨਾਲ। ਜਿੱਦਾਂ ਸਿੰਗਰ ਵੱਡੇ ਤੋਂ ਵੱਡੇ ਸਾਰੇ, ਮੈਂ ਵੀ ਇਸ ਤੋਂ ਵੱਡੀ ਸਿੰਗਰ ਬਣਨਾ ਚਾਹੁੰਦੀ ਹਾਂ।
ਤੇ ਸ਼ਹਿਨਾਜ਼, ਕਿੰਨਾ ਕੁ ਚੰਗਾ ਲੱਗਦਾ ਜਦੋਂ ਤੁਹਾਡੇ ਮੁਹੱਲੇ ਵਿੱਚ ਆ ਕੇ ਕੋਈ ਕਹਿੰਦਾ ਵੀ ਨੂਰੀ ਮੁਹੱਲੇ ਜਾਣਾ ਵਾ, ਉਹ ਲੜਕੀ ਨੂੰ ਮਿਲਣਾ ਜਿਹੜੀ ਸ਼ਹਿਨਾਜ਼ ਨਾਂ ਦੀ ਆ, ਜਿਹੜੀ ਜਿਸ ਦੀ ਆਵਾਜ਼ ਬਹੁਤ ਪਿਆਰੀ ਆ, ਜਿਹੜੀ ਗਾਉਂਦੀ ਆ। ਫਿਰ ਕਿੰਨਾ ਕੁ ਚੰਗਾ ਲੱਗਦਾ ਜਦੋਂ ਤੁਹਾਨੂੰ ਲੋਕ ਤਾਰੀਫ ਕਰਦੇ ਨੇ ਵੀ ਸ਼ਹਿਨਾਜ਼ ਤੇਰੀ ਆਵਾਜ਼ ਬਹੁਤ ਪਿਆਰੀ ਆ? ਕੀ ਕਹਿਣਾ ਚਾਹੋਗੇ ਤੇ?
ਮੈਨੂੰ ਬਹੁਤ ਵਧੀਆ ਲੱਗਦਾ ਜਦੋਂ ਪਰਮਾ ਜਦੋਂ ਦੁਨੀਆ ਮੇਰੀ ਕਰਦੀ ਆ ਕਿ ਸ਼ਹਿਨਾਜ਼ ਤੁਸੀਂ ਬਹੁਤ ਸੋਹਣਾ ਗਾਉਂਦੇ ਹੋ। ਮੈਂ ਮੈਂ ਮੇਰੇ ਮਨ 'ਚ ਬਹੁਤ ਖਵਾਇਸ਼, ਮੇਰਾ ਬੜਾ ਦਿਲ ਖੁਸ਼ ਹੁੰਦਾ ਵੀ ਚਲੋ ਮੇਰੀ ਦੁਨੀਆ ਆਵਾਜ਼ ਪਸੰਦ ਕਰਦੀ ਹੋਏਗੀ ਕਿਤੇ, ਮੈਂ ਗਾ ਰਹੀ ਹਾਂ।
ਠੀਕ ਹੈ। ਤੇ ਸ਼ਹਿਨਾਜ਼, ਜਾਂਦੇ ਜਾਂਦੇ ਸਾਡੇ ਦਰਸ਼ਕਾਂ ਨੂੰ ਕੋਈ ਸੁਨੇਹਾ ਦੇਣਾ ਚਾਹੋਗੇ, ਕੀ ਅਪੀਲ ਕੀ ਕਰਨਾ ਚਾਹੋਗੇ? ਦੋ ਲਾਈਨਾਂ ਜ਼ਰੂਰ ਸਾਂਝੀ ਕਰ ਦਿਓ ਤੇ ਉਸ ਤੋਂ ਬਾਅਦ ਤੁਸੀਂ ਆਪਣਾ ਕੋਈ ਮਨਪਸੰਦ ਜਿਹੜਾ ਗੀਤ ਤੁਹਾਨੂੰ ਪਸੰਦ ਆ, ਉਹਦੀਆਂ ਦੋ ਲਾਈਨਾਂ ਜ਼ਰੂਰ ਸਾਂਝੀ ਕਰ ਦਿਓ ਗੀਤ ਦੀਆਂ।
ਅਪੀਲ ਮੈਂ ਇਹੀ ਕਰਨਾ ਚਾਹੁੰਦੀ ਹਾਂ, ਵੱਧ ਤੋਂ ਵੱਧ ਮੈਨੂੰ ਸ਼ੇਅਰ ਕਰਨ, ਮੈਂ ਹੀ ਮੇਰਾ ਸੁਪਨਾ ਪੂਰਾ ਕਰ ਦੇਣ। ਮੈਂ ਹੋਰ ਕੁਛ ਨਹੀਂ ਦੁਨੀਆ ਤੋਂ ਮੰਗਣੀ ਆ। ਮੈਂ ਮੈਂ ਆਪਣੇ ਡੈਡੀ ਦੀ ਮਤਲਬ ਹੱਥ ਖੜਿਆ ਕਰਾਂ ਰੱਖਾਂ, ਮਤਲਬ ਆਪਣੇ ਡੈਡੀ ਦੀ ਬਾਂਹ ਫੜਨ ਜੋਗੀ ਬਣਾ, ਆਪਣੀ ਭੈਣਾਂ ਦੀ ਸਪੋਰਟ ਕਰ ਸਕਾਂ।
ਸਪੋਰਟ ਕਰ ਤੇ ਗੀਤ ਜ਼ਰੂਰ ਸੁਣਾਓ ਆਪਣੀ ਮਨਪਸੰਦ।
ਜੀ ਜੀ ਜ਼ਰੂਰ ਜੀ। ਅੱਖੀਆਂ ਲਾਈਆਂ ਤੇਰਾ ਸੀਨਾ ਆਇਆ, ਅੱਖੀਆਂ ਲਾਈਆਂ ਤੇਰਾ ਸੀਨਾ ਆਇਆ, ਮਿਲਦਿਆਂ ਸਾਰ ਮਾਹੀ ਪੈ ਗਈਆਂ ਜੁਦਾਈਆਂ, ਅੱਖੀਆਂ ਲਾਈਆਂ ਤੇਰਾ ਸੀਨਾ ਆਈਆਂ। ਮਿਲਦਿਆਂ ਸਾਰ ਮਾਹੀ ਪੈ ਗਈਆਂ ਜੁਦਾਈਆਂ, ਅੱਖੀਆਂ ਲਾਈਆਂ ਤੇਰਾ ਸੀਨਾ ਆਈਆਂ, ਅੱਖੀਆਂ ਲਾਈਆਂ ਤੇਰਾ ਸੀਨਾ ਆਈਆਂ।
ਬਹੁਤ ਬਹੁਤ ਧੰਨਵਾਦ ਜੀ। ਇਹ ਸੀ ਗੱਲਬਾਤ ਕੀਤੀ ਸ਼ਹਿਨਾਜ਼, ਜਿਹੜੇ ਕਿ ਨੂਰੀ ਮਹੱਲੇ ਦੀ ਰਹਿਣ ਵਾਲੀ ਆ। ਤੁਸੀਂ ਅਕਸਰ ਇਸ ਦੀਆਂ ਇੰਟਰਵਿਊਆਂ ਦੇਖੀ ਹੋਣਗੀਆਂ ਤੇ ਲੋਕ ਪਿਆਰ ਵੀ ਬਹੁਤ ਕਰਦੇ ਨੇ ਸ਼ਹਿਨਾਜ਼ ਨੂੰ। ਭਾਵੇਂ ਰੱਬ ਦੀ ਬਣਾਈ ਹੋਈ ਦੁਨੀਆ ਨਹੀਂ ਦੇਖ ਸਕਦੀ ਅੱਖਾਂ ਤੋਂ, ਪਰ ਰੱਬ ਨੇ ਇੱਕ ਆਵਾਜ਼ ਦਾ ਬਹੁਤ ਸੋਹਣਾ ਹੁਨਰ ਦਿੱਤਾ ਵਾ। ਅੱਜ ਸਾਰੇ ਮੁਰੀਦ ਨੇ ਇਸ ਦੀ ਆਵਾਜ਼ ਦੇ, ਪਰ ਤੁਹਾਡੇ ਸਾਥ ਦੀ ਲੋੜ ਆ। ਘਰ ਦੇ ਹਾਲਾਤ ਬਹੁਤ ਮਾੜੇ ਨੇ, ਘਰ 'ਚ ਬਹੁਤ ਗਰੀਬੀ ਆ, ਪਰ ਤੁਹਾਡੇ ਸਾਥ ਦੀ ਲੋੜ ਆ। ਤੁਸੀਂ ਵੱਡੇ ਵੱਡੇ ਕਲਾਕਾਰ ਬਣਾਏ ਨੇ, ਵੱਡੇ ਵੱਡੇ ਜਿਨ੍ਹਾਂ ਨੂੰ ਸੁਰ ਤਾਲ ਦਾ ਨਹੀਂ ਪਤਾ ਹੁੰਦਾ, ਉਹ ਤੁਸੀਂ ਗਾਇਕ ਬਣਾ ਦਿੱਤੇ ਆ। ਸ਼ਹਿਨਾਜ਼ ਦੀ ਸੁਪਨਾ ਸੀ ਮਾਂ ਦਾ ਵੀ ਉਸ ਨੂੰ ਇੱਕ ਵਧੀਆ ਗਾਇਕ ਬਣਦਾ, ਚੰਗਾ ਸਿੰਗਰ ਬਣਦਾ, ਪਰ ਸੁਪਨਾ ਜਿਹੜਾ ਹੁਣ ਤੁਸੀਂ ਪੂਰਾ ਕਰ ਸਕਦੇ ਹੋ। ਦਰਸ਼ਕੋ, ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ ਤਾਂ ਜੋ ਕਿ ਜਿਹੜਾ ਸੁਪਨਾ ਸੀ ਇਸ ਦੀ ਮਾਂ ਦਾ ਗਾਇਕ ਬਣਾਉਣ ਦਾ ਬੇਟੀ ਨੂੰ, ਉਹ ਸੁਪਨਾ ਜ਼ਰੂਰ ਪੂਰਾ ਹੋ ਸਕੇ। ਮੈਨੂੰ ਦਿਓ ਇਜਾਜ਼ਤ, ਮੈਂ ਤੁਹਾਡਾ ਹਰਜੀਤ ਸਿੰਘ ਗਰੇਵਾਲ, Central Punjab TV ਲਈ ਅੰਮ੍ਰਿਤਸਰ।